ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਗੱਲ ਕਰਦੇ ਆਂ, ਉਹ ਕਹਾਵਤ ਨਹੀਂ, ਬੇਗਾਨੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ। ਅਕਸਰ ਹੀ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ, ਜਦੋਂ ਅਸੀਂ ਕਿਸੇ ਵਿਆਹ ਸ਼ਾਦੀ ਤੇ ਪ੍ਰੋਗਰਾਮ ਤੇ ਕੰਮ ਕਰਨ ਜਾਂਦੇ ਹਾਂ ਤਾਂ ਅਗਲਾ ਪੈਸੇ ਦੇਣ ਲੱਗਾ ਇਹ ਗੱਲ ਕਰਦਾ ਕਿ ਅਸੀਂ ਕਿਹੜਾ ਤੁਹਾਡੇ ਸਮਾਨ ਦਾ ਕੁਛ ਲਾਹ ਲਿਆ, ਆਪਦਾ ਸਮਾਨ ਤੁਸੀਂ ਵਾਪਸ ਲੈ ਚੱਲੇ, ਮਾੜਾ ਮੋਟਾ ਤੁਸੀਂ ਵੇਖਿਆ ਕਰੋ। ਪਰ ਮਿੱਤਰੋ, ਹਰ ਇੱਕ ਕੰਮ ਜਿਹੜਾ ਦੂਰੋਂ ਵੇਖਣ ਨੂੰ ਬਹੁਤ ਵਧੀਆ ਲੱਗਦਾ, ਬਹੁਤ ਸੌਖਾ ਲੱਗਦਾ। ਸਾਨੂੰ ਵੀ, ਅਸੀਂ ਜਦੋਂ ਦੂਸਰੇ ਦਾ ਕੰਮ ਵੇਖਦੇ ਹਾਂ ਤਾਂ ਸਾਨੂੰ ਐਂ ਲੱਗਦਾ ਵੀ ਯਾਰ ਤੇਰਾ ਕੰਮ ਤਾਂ ਸੌਖਾ, ਸਾਡਾ ਬੜਾ ਔਖਾ। ਪਰ ਹਰ ਇੱਕ ਕੰਮ ਦੇ ਵਿੱਚ ਨੈਗੇਟਿਵ ਤੇ ਪੋਜ਼ੀਟਿਵ ਪੁਆਇੰਟ ਹੁੰਦੇ ਆ। ਇਸੇ ਤਰ੍ਹਾਂ ਹੀ ਦੋਸਤੋ, ਸਾਡੇ ਕੰਮ 'ਚ ਵੀ ਬੜੀ ਮਿਹਨਤ ਹੈ। ਆਹ ਤੁਸੀਂ ਦੇਖਿਆ ਹੀ ਵੀਡੀਓ 'ਚ ਕਿੱਦਾਂ ਪਹਿਲਾਂ ਸਾਰੀ ਰਾਤ ਕੱਪੜਾ ਸਰਫ ਵਾਲੇ ਪਾਣੀ 'ਚ ਭਿਉਂ ਕੇ ਰੱਖਿਆ ਜਾਂਦਾ, ਉਸ ਤੋਂ ਬਾਅਦ ਸੁਬਾਹ ਉਹਨੂੰ ਕੱਢ ਕੇ ਫਰਸ਼ 'ਤੇ ਨਿਚੋੜਿਆ ਜਾਂਦਾ। ਨਿਚੋੜਨ ਤੋਂ ਬਾਅਦ ਆਹ ਦੋ ਪਾਣੀਆਂ ਦੇ ਵਿੱਚੋਂ ਕੱਢ ਕੇ, ਨਿਚੋੜ ਕੇ ਤੇ ਫੇਰ ਇਹਨੂੰ ਨੁੱਚੜਨ ਵਾਸਤੇ ਉਹ ਕੰਧ ਦੇ ਉੱਪਰ ਪਾਇਆ ਹੋਇਆ ਪਿਛਲੇ ਪਾਸੇ। ਉਸ ਤੋਂ ਬਾਅਦ ਇਹਨੂੰ ਸੁੱਕਣੇ ਪਾਉਣਾ, ਇਹਨੂੰ ਸੁਕਾ ਕੇ ਤਹਿ ਕਰਕੇ ਤੇ ਫੇਰ ਇਹ ਦੁਕਾਨ ਦੇ ਵਿੱਚ ਟਿਕਾਉਣਾ। ਇਹ ਪ੍ਰੋਸੈਸ ਸਾਨੂੰ 10 ਤੋਂ 15 ਦਿਨ ਦੇ ਬਾਅਦ ਕਰਨਾ ਹੀ ਪੈਂਦਾ, ਕਿਉਂਕਿ ਸਮਾਨ ਜਦੋਂ ਲੱਗਦਾ ਰਹਿੰਦਾ ਤਾਂ ਧੂੜ ਮਿੱਟੀ ਇਹਦੇ 'ਚ ਜਮ੍ਹਾਂ ਹੋ ਜਾਂਦੀ ਆ। ਇਹ 15 ਦਿਨਾਂ ਬਾਅਦ, 20 ਦਿਨਾਂ ਬਾਅਦ ਸਾਨੂੰ ਧੋਣਾ ਹੀ ਪੈਂਦਾ। ਤੁਸੀਂ ਦੇਖੋ ਵੀ ਆਪਦੇ ਘਰ ਦੇ ਕੱਪੜੇ ਆਪਾਂ ਨੂੰ ਇੱਕ ਪੈਂਟ ਸ਼ਰਟ ਧੋਣੀ ਹੋਵੇ ਤੇ ਬੜਾ ਟਾਈਮ ਲੱਗਦਾ ਤੇ ਬੜਾ ਔਖਾ ਕੰਮ ਹੁੰਦਾ। ਦੋਸਤੋ, ਇਹ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਕਿ ਮੈਂ ਦਿਖਾਉਣਾ ਚਾਹੁੰਦਾ ਵੀ ਅਸੀਂ ਬਹੁਤ ਮਿਹਨਤ ਕਰਦੇ ਹਾਂ। ਮੈਂ ਪਹਿਲਾਂ ਹੀ ਜਿੱਦਾਂ ਕਿਹਾ ਕਿ ਹਰ ਇੱਕ ਕੰਮ ਦੇ ਵਿੱਚ ਹੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ। ਦੂਸਰੇ ਦਾ ਕੰਮ ਸਾਨੂੰ ਵੇਖਣ ਨੂੰ ਹਮੇਸ਼ਾ ਹੀ ਸੌਖਾ ਲੱਗਦਾ ਹੁੰਦਾ। ਤੇ ਇੱਕ ਗੱਲ ਮਿੱਤਰੋ ਹੋਰ ਦੱਸ ਦਿਆਂ, ਇਹ ਕੱਪੜਾ ਕੋਈ ਬਾਹਲਾ ਟਾਈਮ ਨਹੀਂ ਚੱਲਦਾ, ਸਿਰਫ ਇੱਕ ਸਾਲ ਜਾਂ ਉਸ ਤੋਂ ਘੱਟ ਹੀ, 7-8 ਮਹੀਨੇ ਹੀ ਇਹ ਇੱਕ ਸੀਜ਼ਨ ਹੀ ਸਾਡਾ ਇਹ ਕੱਢਦਾ। ਉਸ ਤੋਂ ਬਾਅਦ ਸਾਨੂੰ ਨਵਾਂ ਬਣਾਉਣਾ ਪੈਂਦਾ ਹਰ ਸੀਜ਼ਨ। ਪਿਛਲੇ ਸੀਜ਼ਨ ਮਿੱਤਰੋ ਕੁਛ ਤਜਰਬੇ ਸਾਡੇ ਸਾਹਮਣੇ ਆਏ ਆ ਕਿ ਜਿਹੜੇ VIP function ਹੁੰਦੇ ਆ ਨਾ, ਉਹਦੇ 'ਚ ਗਾਹਕ ਕੱਪੜਾ ਪਸੰਦ ਕਰਦਾ ਹੈ ਪਹਿਲਾਂ ਕਿ ਤੁਸੀਂ ਕਿਹੜੇ ਰੰਗ ਦਾ ਸਾਡੇ ਘਰੇ ਕੱਪੜਾ ਲਾਓਗੇ। ਤਾਂ ਸਾਡੇ ਲਈ ਮੁਸ਼ਕਲਾਂ ਵਧੀਆਂ ਤੇ ਹੋਰ ਵੀ ਗੱਲਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਵੱਡੇ ਸ਼ਹਿਰਾਂ 'ਚ ਤਾਂ ਉਹ ਕੰਮ ਸ਼ੁਰੂ ਹੋ ਗਿਆ। ਸਾਡੇ ਸਾਹਮਣੇ ਵੀ ਉਹ ਮੁਸ਼ਕਲਾਂ ਆਉਣ ਵਾਲੀਆਂ। ਕਹਿੰਦੇ ਆ ਵੀ ਹੁਣ ਲਾੜਾ ਲਾੜੀ, ਯਾਨੀ ਕਿ ਜਿਨ੍ਹਾਂ ਦੀ ਮੈਰਿਜ ਆ, ਉਹਨਾਂ ਦੇ ਕੱਪੜਿਆਂ ਦੇ ਨਾਲ ਦਾ ਮੈਚ ਕਰਕੇ ਟੈਂਟ ਆ ਜਿਹੜਾ ਲਵਾਉਣਾ ਸ਼ੁਰੂ ਕਰ ਦਿੱਤਾ ਹੈ ਵੱਡੇ VIP ਫੰਕਸ਼ਨਾਂ ਦੇ ਵਿੱਚ। ਹੌਲੀ ਹੌਲੀ ਇਹ ਰੁਝਾਨ ਪਿੰਡਾਂ ਵਾਲੇ ਪਾਸੇ ਨੂੰ ਆਉਂਦਾ, ਕੁਛ ਟਾਈਮ ਲੱਗੂਗਾ, ਪਰ ਸਾਡੇ ਲਈ ਮੁਸ਼ਕਲਾਂ ਵਧਣ ਵਾਲੀਆਂ।